ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਸਰਕਾਰੀ ਹਾਈ ਸਕੂਲ ਪਿੰਡ ਬੰਗਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਜੋ ਬਾਲ ਵਿਧਾਨ ਸਭਾ ਲੱਗੀ ਸੀ ਤੇ ਉੱਥੇ ਵੱਖ-ਵੱਖ ਹਲਕਿਆਂ ਤੋਂ ਉਹਨਾਂ ਵਿਦਿਆਰਥੀਆਂ ਨੇ, ਕਿਸੇ ਨੇ ਐਮ ਐਲ ਏ ਸਾਹਿਬ ਦਾ, ਕਿਸੇ ਨੇ ਐਮ ਪੀ ਸਾਹਿਬ ਦਾ, ਕਿਸੇ ਨੇ ਸਪੀਕਰ ਸਾਹਿਬ ਦਾ ਰੋਲ ਨਿਭਾਇਆ ਸੀ ਤੇ ਉੱਥੇ ਸਾਡੇ ਹਲਕੇ ਤੋਂ ਜਿਹੜੀ ਨੁਮਾਇੰਦਗੀ ਕਰ ਰਹੇ ਆ ਸਰਦਾਰ ਮਨਪ੍ਰੀਤ ਸਿੰਘ ਇਆਲੀ, ਉਹਨਾਂ ਦਾ ਰੋਲ ਪਿੰਡ ਬੰਗਸੀਪੁਰਾ ਦੇ ਵਿਦਿਆਰਥੀ ਨੇ, ਜੋ ਸਰਕਾਰੀ ਹਾਈ ਸਕੂਲ ਵਿੱਚ ਪੜ੍ਹਦਾ ਵਾ, ਜੋ ਸਾਡੇ ਨਾਲ ਮੌਜੂਦ ਵੀ ਆ, ਉਹਨਾਂ ਨੇ ਮਨਪ੍ਰੀਤ ਇਆਲੀ ਦਾ ਰੋਲ ਨਿਭਾਇਆ ਸੀ। ਤੇ ਅੱਜ ਸਾਡੇ ਨਾਲ ਸਮੁੱਚਾ ਜਿਹੜਾ ਸਟਾਫ ਆ ਉਹ ਵੀ ਇੱਥੇ ਮੌਜੂਦ ਆ ਤੇ ਉਹ ਜਿਹੜਾ ਕੱਲ੍ਹ ਐਮ ਐਲ ਏ ਜੋ ਬਣਿਆ ਸੀ ਉਹ ਵੀ ਸਾਡੇ ਨਾਲ ਮੌਜੂਦ ਆ, ਜਗਜੀਵਨਪਾਲ ਸਿੰਘ ਜੀ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਜਿਹੜੀ ਬਾਲ ਵਿਧਾਨ ਸਭਾ ਹੋਈ ਸੀ ਉਹ ਕੱਲ੍ਹ ਜੋ ਲਾਈਵ ਚੱਲਦਾ ਸੀ, ਬੜੀ ਚਰਚਾ ਹੋਈ ਆ, ਇੱਕ ਖੁਸ਼ੀ ਦੀ ਗੱਲ ਹੋਈ ਆ ਵੀ ਜਿਹੜੇ ਸਾਡੇ ਵਿਦਿਆਰਥੀਆਂ ਨੂੰ ਇਹ ਮੌਕਾ ਦਿੱਤਾ, ਇੱਕ ਸਾਡੇ ਵਾਸਤੇ ਮਾਣ ਵਾਲੀ ਗੱਲ ਆ ਵੀ ਅਸੀਂ ਅੱਜ ਕੁਝ ਗੱਲ ਕਹਿਣ ਦਾ ਜਿਹੜਾ ਸਰਕਾਰ ਨੇ ਮੌਕਾ ਦਿੱਤਾ, ਸਾਨੂੰ ਗੱਲ ਕਰਨ ਦਾ ਮੌਕਾ ਦਿੱਤਾ, ਕਿਉਂਕਿ ਕਿਸੇ ਸਾਹਮਣੇ ਸਵਾਲ ਜਵਾਬ ਕਰਨੇ ਇੱਕ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਮੈਦਾਨ ਦੇ ਵਿੱਚ ਜਿੱਤਣਾ ਜ਼ਿਆਦਾ ਵੱਡੀ ਗੱਲ ਨਹੀਂ, ਪਰ ਮੈਦਾਨ ਦੇ ਵਿੱਚ ਭਾਗ ਲੈਣਾ ਬਹੁਤ ਵੱਡੀ ਗੱਲ ਹੁੰਦੀ ਆ। ਤੇ ਸਾਡੇ ਹਲਕੇ ਦੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਮਨਪ੍ਰੀਤ ਇਆਲੀ ਦਾ ਜਿਹੜਾ ਰੋਲ ਨਿਭਾਇਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਕੱਲ੍ਹ ਦੇ ਐਮ ਐਲ ਏ ਸਾਹਿਬ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਹੂੰ ਠੀਕ ਹੈ ਜੀ। ਤੇ ਤੁਸੀਂ ਇੱਕ ਮਾਣ ਜਿਹੜਾ ਵਧਾਇਆ ਵਾ ਹਲਕਾ ਦਾਖਾ ਦਾ, ਤੁਸੀਂ ਮਨਪ੍ਰੀਤ ਇਆਲੀ ਦਾ ਰੋਲ ਨਿਭਾਇਆ, ਤੇ ਕੀ ਤੁਸੀਂ ਮਨਪ੍ਰੀਤ ਇਆਲੀ ਵਾਂਗੂ ਵੀ ਹੀ ਉੱਥੇ ਵਿਧਾਨ ਸਭਾ 'ਚ ਗਰਜੇ ਸੀ?
ਹਾਂਜੀ।
ਠੀਕ ਆ। ਤੇ ਉੱਥੇ ਤੁਸੀਂ ਮੌਜੂਦਾ ਸਰਕਾਰ ਨੂੰ ਕੀ ਸਵਾਲ ਕੀਤੇ ਫਿਰ?
ਮੈਂ ਸਵਾਲ ਕੀਤੇ ਕਿ ਸਾਡੇ ਸਿੱਧਵਾਂ ਬੇਟ ਵਿੱਚ ਦਾਖਾ ਹਲਕੇ ਦਾਖਾ ਹਲਕਾ ਵਿੱਚ ਸਿੱਧਵਾਂ ਬੇਟ ਵਿੱਚ ਇੱਕ ਕਾਲਜ ਬਣਾ ਦਿੱਤਾ ਜਾਵੇ ਤਾਂ ਕਿ ਵਿਦਿਆਰਥੀਆਂ ਨੂੰ ਬਹੁਤ ਹੀ ਦੂਰ ਜਾਣਾ ਪੈਂਦਾ ਹੈਗਾ ਅਤੇ ਇਸ ਲਈ ਉਹਨਾਂ ਨੂੰ ਸਭ ਤੋਂ ਨੇੜੇ ਸਿੱਖਿਆ ਮਿਲ ਸਕੇ। ਨਾਲ ਹੀ ਸਾਡੀ ਸਿੱਧਵਾਂ ਬੇਟ ਵਿੱਚ ਮੰਡੀ ਨਾਲ ਅਨਾਜ ਮੰਡੀ ਦੇ ਨਾਲ ਨਾਲ ਸਬਜ਼ੀ ਮੰਡੀ ਵੀ ਬਣਾ ਦਿੱਤੀ ਜਾਵੇ।
ਹੂੰ ਠੀਕ ਹੈ ਜੀ। ਤੇ ਇਹ ਬਹੁਤ ਵੱਡੀ ਤੁਸੀਂ ਮੰਗ ਰੱਖੀ ਆ, ਤੇ ਕੀ ਤੁਸੀਂ ਮੰਗ ਇਹ ਨਹੀਂ ਰੱਖੀ ਵੀ ਜਿਹੜੀ ਸਿੱਧਾ ਮੀਟਰ ਲੁਧਿਆਣੇ ਨੂੰ ਸੜਕ ਜਾਂਦੀ ਆ, ਲੋਕਾਂ ਨੂੰ ਆਉਣ ਜਾਣ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਪੈਂਦਾ, ਇਹ ਤੁਸੀਂ ਉੱਥੇ ਵਿਧਾਨ ਸਭਾ 'ਚ ਮੁੱਦਾ ਉਠਾਇਆ ਨਹੀਂ?
ਨਹੀਂ ਜੀ।
ਚਲੋ ਦਰਸ਼ਕੋ, ਅਸੀਂ ਤੁਹਾਡੇ ਤੇ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਗਾ ਦਈਏ, ਕਿਉਂਕਿ ਇਹਨਾਂ ਨੇ ਜਿਹੜੇ ਕੁਝ ਮੁੱਦੇ ਜ਼ੋਰ ਸ਼ੋਰ ਦੇ ਨਾਲ ਉਠਾਏ ਆ, ਅਸੀਂ ਤੁਹਾਡੇ ਧਿਆਨ ਵਿੱਚ ਲਿਆ ਦਈਏ। ਸਿੱਧਾ ਬੇਟ ਤੋਂ ਜਿਹੜੀ ਲੁਧਿਆਣੇ ਵਾਲੀ ਸੜਕ ਆ ਉਹ ਪਿਛਲੇ ਲੰਬੇ ਸਮੇਂ ਤੋਂ ਬਣਨ ਵਾਲੀ ਆ, ਸਰਕਾਰ ਉਹਦੇ ਵੱਲ ਵੀ ਜ਼ਰੂਰ ਧਿਆਨ ਦੇਵੇ। ਹੋਰ ਉੱਥੇ ਕਿਹੜੇ ਕਿਹੜੇ ਮੁੱਦੇ ਉਠਾਏ?
ਨਸ਼ਿਆਂ ਬਾਰੇ।
ਠੀਕ ਆ।
ਠੀਕ ਆ, ਨਸ਼ਿਆਂ ਬਾਰੇ ਕੀ ਮੁੱਦਾ ਉਠਾਇਆ ਉੱਥੇ ਫਿਰ?
ਨਸ਼ਿਆਂ ਬਾਰੇ, ਜਿਹੜੇ ਨਸ਼ੇ ਉਹਨਾਂ ਨੂੰ ਬੰਦ ਕੀਤਾ ਜਾਵੇ। ਜਿਹੜੀ ਵੇਪ ਆ ਉਹ ਹਜੇ ਵੀ ਵਿਕ ਰਹੀ ਆ।
ਠੀਕ ਆ।
ਪੰਜਾਬ ਸਰਕਾਰ ਨੇ ਨਸ਼ੇ ਬੰਦ ਕੀਤੇ ਜਾ ਬੰਦ ਕਰ ਦਿੱਤੇ, ਪਰ ਜਿਹੜੀ ਵੇਪ ਆ ਉਹ ਹਜੇ ਵੀ ਵਿਕ ਰਹੀ ਹੈ। ਬਹੁਤ ਸਾਰੇ ਲੋਕ ਹਜੇ, ਬੱਚੇ ਟੀਨ ਏਜ ਅਵਸਥਾ ਲਈ ਵੀ ਨਸ਼ੇ ਕਰ ਰਹੇ ਨੇ, ਉਹਨਾਂ ਨੂੰ ਰੋਕਿਆ ਜਾਵੇ।
ਦਰਸ਼ਕੋ, ਇਹ ਬਾਲ ਐਮ ਐਲ ਏ ਨੇ ਸਭ ਤੋਂ ਵੱਡਾ ਮੁੱਦਾ ਉਠਾਇਆ, ਜਿਹਦੀ ਅਸੀਂ ਪ੍ਰਸ਼ੰਸਾ ਕਰਦੇ ਹਾਂ, ਕਿਉਂਕਿ ਨਸ਼ਿਆਂ ਦਾ ਮੁੱਦਾ ਪੰਜਾਬ ਦੇ ਵਿੱਚ ਜ਼ੋਰ ਸ਼ੋਰ ਨਾਲ ਜੋ ਚੱਲ ਰਿਹਾ, ਭਾਵੇਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਆ, ਜੋ ਇੱਕ ਸ਼ਲਾਘਾਯੋਗ ਕਦਮ ਆ, ਪਰ ਹਜੇ ਮੰਜ਼ਿਲ 'ਤੇ ਪਹੁੰਚਣਾ ਬਹੁਤ ਹਜੇ ਦੂਰ ਆ। ਇਹਨਾਂ ਨੇ ਮੁੱਦਾ ਉਠਾਇਆ ਇੱਕ ਬਹੁਤ, ਅਸੀਂ ਇਹਨਾਂ ਨੂੰ ਪ੍ਰਸ਼ੰਸਾਯੋਗ ਕਦਮ ਕਹਿੰਦੇ। ਹੋਰ ਕਿਹੜੇ ਮੁੱਦੇ ਉਠਾਏ ਫਿਰ?
ਬਸ ਲੋਕਤੰਤਰ ਨੂੰ ਮਜ਼ਬੂਤ ਕਿਵੇਂ ਕਰ ਸਕਦੇ ਹਾਂ।
ਠੀਕ ਆ, ਇਹ ਵੀ ਇੱਕ ਬਹੁਤ ਵੱਡਾ ਮੁੱਦਾ ਸੀਗਾ। ਤੇ ਉੱਥੇ ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਲੁੱਟਮਾਰ ਹੋ ਰਹੀ ਆ, ਕੁੱਟਮਾਰ ਹੋ ਰਹੀ ਆ, ਲਗਾਤਾਰ ਕਤਲ ਹੋ ਰਹੇ ਆ, ਉੱਥੋਂ ਦੇ ਕਿਸੇ ਐਮ ਐਲ ਏ ਨੇ ਇਹ ਵੀ ਸਰਕਾਰ, ਕਿਉਂਕਿ ਤੁਸੀਂ ਵਿਰੋਧੀ ਧਿਰ ਦੇ ਵਿੱਚ ਗਏ ਹੋ, ਉੱਥੇ ਹੋਰ ਵੀ ਵਿਰੋਧੀ ਧਿਰ ਦੇ ਐਮ ਐਲ ਏ ਸੀਗੇ ਉੱਥੇ, ਕੀ ਇਹ ਮੁੱਦਾ ਵੀ ਉਠਾਇਆ ਸੀ ਉੱਥੇ?
ਹਾਂਜੀ।
ਠੀਕ ਆ, ਤੇ ਉਹਨਾਂ ਨੇ ਫਿਰ ਕੀ ਜਵਾਬ ਦਿੱਤਾ ਫਿਰ ਉਹਨਾਂ ਸਰਕਾਰ ਨੇ?
ਉਹਨਾਂ ਸਰਕਾਰਾਂ ਨੇ ਜਵਾਬ ਦਿੱਤਾ ਕਿ ਜਿਹੜੇ ਹੈਗੇ ਨੇ ਉਹਨਾਂ ਨੂੰ ਰੋਕਿਆ ਜਾਵੇ।
ਠੀਕ ਆ, ਤੇ ਉੱਥੇ ਜਾ ਕੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕੀਤਾ? ਉੱਥੇ ਜਿਹੜਾ ਤੁਹਾਡਾ ਮਾਣ ਸਨਮਾਨ ਜਿਵੇਂ ਵਿਧਾਨ ਸਭਾ 'ਚ ਐਮ ਐਲ ਏ ਸਾਹਿਬ ਦਾ ਹੁੰਦਾ ਜਾਂ ਐਮ ਪੀਆਂ ਸਾਹਿਬ ਦਾ ਹੁੰਦਾ ਉੱਥੇ ਜਾਂ ਹੋਰ ਉਹ ਪ੍ਰਬੰਧ, ਉੱਥੇ ਤੁਹਾਡਾ ਮਾਣ ਸਨਮਾਨ ਇੱਦਾਂ ਹੀ ਹੋਇਆ ਫਿਰ?
ਹਾਂਜੀ, ਵਧੀਆ ਹੋਇਆ, ਵਧੀਆ ਉਹਨਾਂ ਨੇ ਮਾਨ ਸਨਮਾਨ ਕੀਤਾ।
ਹੂੰ
ਅਸੀਂ ਐਮ ਐਲ ਏ ਸਾਹਿਬ ਦੀਆਂ ਸੀਟਾਂ 'ਤੇ ਜਾ ਕੇ ਬਿਰਾਜਮਾਨ ਹੋਏ।
ਠੀਕ ਹੈ ਜੀ। ਤੇ ਦਰਸ਼ਕੋ, ਇਹ ਸੀ ਕੱਲ੍ਹ ਦੇ ਐਮ ਐਲ ਏ ਮਨਪ੍ਰੀਤ ਇਆਲੀ ਜੀ, ਜਿਨ੍ਹਾਂ ਨੇ ਜ਼ੋਰ ਸ਼ੋਰ ਨਾਲ ਮੁੱਦੇ ਉਠਾਏ, ਤੇ ਕੁਝ ਹੋਰ ਵੀ ਮੁੱਦੇ ਆ ਹਲਕਾ ਦਾਖਾ ਨਾਲ ਜੁੜੇ ਹੋਏ ਆ। ਤੇ ਮੈਂ ਮਨਪ੍ਰੀਤ ਇਆਲੀ ਨੂੰ ਵੀ ਕਹੂੰਗਾ ਵੀ ਇਹ ਵੀ ਤੁਸੀਂ ਆਪਣੀ ਵਿਧਾਨ ਸਭਾ ਜਾ ਕੇ ਜਿਹੜੇ ਜ਼ੋਰ ਸ਼ੋਰ ਨਾਲ ਇਹ ਮੁੱਦੇ ਉਠਾਓ, ਤਾਂ ਕਿ ਜਿਹੜੀ ਜਨਤਾ ਦੀ ਆਉਣ ਵਾਲੇ ਸਮੇਂ 'ਚ ਭਲਾਈ ਹੋ ਜਾਵੇ, ਕਿਉਂਕਿ ਕਈ ਮੁੱਦੇ ਆ। ਤੇ ਇੱਕ ਇਹਨਾਂ ਨੂੰ ਜਿਹੜਾ ਉੱਥੋਂ ਸਰਟੀਫਿਕੇਟ ਵੀ ਜਾਰੀ ਕੀਤਾ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਜਿਹੜਾ ਸਰਟੀਫਿਕੇਟ ਵਿਧਾਨ ਸਭਾ ਦਾ ਹੀ ਐਮ ਐਲ ਏ ਸਾਹਿਬ ਨੂੰ ਦਿੱਤਾ ਗਿਆ, ਬਾਲ ਐਮ ਐਲ ਏ ਨੂੰ, ਉਹ ਵੀ ਇੱਕ ਦਿਖਾਇਆ ਜਾਵੇ।
ਸਪੀਕਰ ਸਾਹਿਬ ਦੇ ਸਾਈਨ।
ਤੇ ਇਹ ਸਪੀਕਰ ਸਾਹਿਬ ਦੇ ਸਾਈਨ ਆ ਜੀ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਸਪੀਕਰ ਸਾਹਿਬ ਵੱਲੋਂ ਜੋ ਇੱਕ ਕੱਲ੍ਹ ਦੇ ਬਣੇ ਐਮ ਐਲ ਏ ਨੂੰ ਸਰਟੀਫਿਕੇਟ ਜਾਰੀ ਕੀਤਾ ਗਿਆ। ਤੇ ਹੁਣ ਇਹ ਤਾਂ ਐਮ ਐਲ ਏ ਸਾਹਿਬ ਨੂੰ ਸਵਾਲ ਜਵਾਬ ਕੀਤੇ ਆ, ਪਰ ਜਿਹੜੀ ਬਾਲ ਵਿਧਾਨ ਸਭਾ ਹੋਈ ਸੀ, ਉਹਨਾਂ ਬਾਲ ਐਮ ਐਲ ਏ ਨੂੰ ਤਿਆਰ ਕਰਨ ਵਾਸਤੇ ਟੀਚਰ ਸਾਹਿਬਾਨਾਂ ਦਾ ਜਿਹੜਾ ਵੱਡਾ ਯੋਗਦਾਨ ਸੀ, ਉਹ ਵੀ ਸਾਡੇ ਨਾਲ ਸਟਾਫ ਆ ਮੌਜੂਦ ਆ। ਮੈਂ ਕੈਮਰਾਮੈਨ ਕਹੂੰਗਾ ਸਾਰਾ ਸਟਾਫ ਇੱਕ ਵੀ ਦਿਖਾਇਆ ਜਾਵੇ। ਸਾਡੇ ਨਾਲ ਸਟਾਫ ਆ ਜਿਨ੍ਹਾਂ ਦੀ ਇਹ ਮਿਹਨਤ ਰੰਗ ਲਿਆਈ ਆ, ਕਿਉਂਕਿ ਭਾਵੇਂ ਜਿਹੜਾ ਲੜਕਾ ਬੋਲਣ ਵਿੱਚ ਪੂਰਾ ਐਕਸਪਰਟ ਆ, ਪਰ ਫਿਰ ਵੀ ਇੱਕ ਜਿਹੜੀ ਕਲਾ ਸਿਖਾਉਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਇਹਨਾਂ ਟੀਚਰਾਂ ਦਾ ਬਹੁਤ ਵੱਡਾ ਯੋਗਦਾਨ ਸੀ ਜਿਨ੍ਹਾਂ ਨੇ ਇਹਦੇ ਮੁੱਦੇ ਲਿਖ ਕੇ ਦਿੱਤੇ ਆ। ਤੇ ਆਓ ਅਸੀਂ ਗੱਲ ਕਰਦੇ ਹਾਂ ਜਿਹੜਾ ਇੱਥੋਂ ਦੇ ਸਕੂਲ ਮੁਖੀ ਆ ਉਹਨਾਂ ਨਾਲ। ਮੈਡਮ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਦਾ ਸਵਾਗਤ ਕਰਦੇ ਹਾਂ।
ਹਾਂਜੀ, ਤੁਹਾਡਾ ਵੀ ਸਵਾਗਤ ਹੈ ਜੀ।
ਹਾਂਜੀ।
ਸਾਡਾ ਇਹ ਬੱਚਾ ਜਗਜੀਵਨ ਸਿੰਘ, ਕਲਾਸ ਦਸਵੀਂ, ਇਹ ਬੱਚਾ ਗਿਆ ਸੀ ਬਾਲ ਵਿਧਾਨ ਸਭਾ 'ਚ। ਲੁਧਿਆਣੇ ਜ਼ਿਲ੍ਹੇ 'ਚੋਂ ਚੌਦਾਂ ਬੱਚੇ ਚੁਣੇ ਗਏ ਸੀ ਅਤੇ ਇਸ ਬੱਚੇ ਨੇ ਆਪਣੇ ਸਕੂਲ ਦਾ ਬਹੁਤ ਮਾਣ ਵਧਾਇਆ ਹੈਗਾ। ਇਹ ਯਾਰ ਹਲਕਾ ਦਾਖਾ 'ਚੋਂ ਸਾਡਾ ਹੀ ਬੱਚਾ ਚੁਣਿਆ ਗਿਆ ਸੀਗਾ।
ਅਤੇ ਇਹ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਗਾ ਵੀ ਜਦੋਂ ਬੱਚੇ ਉੱਥੇ ਜਾਂਦੇ ਆ, ਉਹ ਲਾਈਵ ਕਾਰਵਾਈ ਦੇਖਦੇ ਆ ਅਤੇ ਫਿਰ ਉੱਥੋਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਸਿੱਖਣ ਨੂੰ ਮਿਲਦੀਆਂ ਵੀ ਮੁੱਦਿਆਂ ਨੂੰ ਕਿਵੇਂ ਉਠਾਉਣਾ ਅਤੇ ਉਹਨਾਂ ਨੂੰ ਕਿਵੇਂ ਪ੍ਰਭਾਵਸ਼ੀਲ ਬਣਾ ਕੇ ਉਹਨਾਂ ਦਾ ਹੱਲ ਕਰਵਾਉਣਾ ਗਾ, ਹੈ ਨਾ। ਜੇ ਬੱਚੇ ਇਹ ਚੀਜ਼ਾਂ ਦੇਖਦੇ ਆ ਤਾਂ ਫਿਰ ਉਹ ਬਹੁਤ ਛੇਤੀ ਸਿੱਖਦੇ ਆ, ਹੈ ਨਾ। ਇਹ ਸਰਕਾਰ ਦਾ ਇੱਕ ਵਧੀਆ ਉਪਰਾਲਾ ਗਾ ਅਤੇ ਇਹ ਵੀ ਕਿਹਾ ਸਰਕਾਰ ਨੇ ਵੀ ਇਹ ਹਰ ਸਾਲ ਹੀ ਹੁਣ ਲਾਈਵ ਸੈਸ਼ਨ ਬੱਚਿਆਂ ਦਾ ਹੋਇਆ ਕਰੂ, ਬਾਲ ਵਿਧਾਨ ਸਭਾ ਹੋਇਆ ਕਰੂਗੀ। ਅਤੇ ਇਹ ਬੱਚੇ ਨੇ ਜਾ ਕੇ ਉੱਥੇ ਜਿਹੜੇ ਇਹਨੂੰ ਮੁੱਦੇ ਦਿੱਤੇ ਗਏ ਸੀ, ਇਹਨੇ ਉੱਥੇ ਉਠਾਏ ਵੀ ਅਤੇ ਜਿਹੜੇ ਇਹਨੂੰ ਪ੍ਰਸ਼ਨ ਪੁੱਛੇ ਗਏ, ਉਹਦੇ ਵਧੀਆ ਤਰੀਕੇ ਨਾਲ ਇਹਨੇ ਜਵਾਬ ਵੀ ਦਿੱਤੇ ਆ।
ਠੀਕ ਹੈ। ਤੇ ਹਾਂਜੀ ਹਾਂਜੀ ਬੋਲੋ ਜੀ।
ਅਤੇ ਹਾਂਜੀ।
ਹਾਂਜੀ ਮੈਡਮ, ਇੱਕ ਇਹ ਦਰਸ਼ਕਾਂ ਆਪਾਂ ਜਾਣਕਾਰੀ ਸਾਂਝੀ ਕਰ ਦਿਓ, ਕਿਉਂਕਿ ਡਾਇਰੈਕਟ ਤਾਂ ਇਹ ਬੱਚੇ ਨੂੰ ਚੋਣ ਹੋਈ ਨਹੀਂ ਐਮ ਐਲ ਏ ਦੀ।
ਹਾਂਜੀ।
ਇਹ ਐਮ ਐਲ ਏ ਦੀ ਚੋਣ ਕਰਨ ਵਾਸਤੇ ਹੋਰ ਕਿੰਨੇ ਬੱਚਿਆਂ ਨੇ ਭਾਗ ਲਿਆ ਸੀ?
ਸਾਰੇ ਮਤਲਬ ਕਿ ਆਪਣੇ ਹਲਕੇ 'ਚੋਂ ਜਿੰਨੇ ਵੀ ਸਕੂਲ ਸੀਗੇ, ਉਹਨਾਂ 'ਚੋਂ ਮਤਲਬ ਇਸ ਬੱਚੇ ਨੂੰ ਚੁਣਿਆ ਗਿਆ।
ਹੂੰ ਠੀਕ ਹੈ।
ਹਾਂਜੀ, ਬਾਈ ਚੌਵੀ ਸਕੂਲ ਸੀਗੇ, ਉਹਨਾਂ ਸਾਰੇ ਸਕੂਲਾਂ 'ਚੋਂ ਇਹੀ ਬੱਚੇ ਨੂੰ ਚੁਣਿਆ ਗਿਆ ਅਤੇ ਹਲਕਾ ਦਾਖਾ ਨੂੰ ਇਹਨੇ ਰੀਪ੍ਰਜੈਂਟ ਕੀਤਾ ਸਰਦਾਰ ਮਨਪ੍ਰੀਤ ਇਆਲੀ ਦੀ ਥਾਂ 'ਤੇ।
ਤੇ ਇਹਨਾਂ ਦੀ ਚੋਣ ਕਿੱਥੇ ਹੋਈ ਸੀ ਜੀ ਉਹਨਾਂ ਦੂਸਰੇ ਬੱਚਿਆਂ ਦੀ?
ਇਹਨਾਂ ਦੀ ਚੋਣ ਵਾਸਤੇ ਦੋ session P A U school Ludhiana ਹੋਏ ਸੀ, ਜਿਹੜਾ ਉੱਥੇ ਮੈਰਿਟ ਆਪਣਾ ਪੀ ਏ you school ਹੈਗਾ, ਸਮਾਰਟ ਸਕੂਲ, ਅਤੇ ਉੱਥੋਂ ਫਿਰ ਇਹਨਾਂ ਨੂੰ ਸਿਲੈਕਟ ਕਰਕੇ ਲੁਧਿਆਣਾ ਉੱਥੇ ਚੰਡੀਗੜ੍ਹ ਲਿਜਾਇਆ ਗਿਆ ਸੀਗਾ ਅਤੇ ਫਿਰ ਕੱਲ੍ਹ ਦੀ ਕਾਰਵਾਈ ਲਈ ਇਹਨਾਂ ਨੂੰ ਅਨੰਦਪੁਰ ਸਾਹਿਬ ਲੈ ਕੇ ਜਾਇਆ ਗਿਆ ਸੀਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਤੇ ਫਿਰ ਉੱਥੇ ਇਹਨਾਂ ਨੇ ਬਾਲ ਵਿਧਾਨ ਸਭਾ ਦੇ ਮੌਕ ਸੈਸ਼ਨ 'ਚ ਹਿੱਸਾ ਲਿਆ ਅਤੇ ਬੜਾ ਮਾਣ ਮਹਿਸੂਸ ਕੀਤਾ ਅਤੇ ਵਿਦਿਆਰਥੀ ਸਾਰਿਆਂ ਦਾ ਹਰਮਨ ਪਿਆਰਾ ਰਿਹਾ ਉੱਥੇ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਮੁੱਦੇ ਅਸੀਂ ਉਠਾਏ ਆ, ਚਾਹੇ ਅਸੀਂ ਬੇਟ ਇਲਾਕੇ ਦੇ ਸਕੂਲਾਂ ਨੂੰ ਮਤਲਬ ਉਹ ਕੰਮ ਕਰਦੇ ਹਾਂ, ਪਰ ਜਿਹੜੇ ਬੇਟ ਇਲਾਕੇ ਦੇ ਮੁੱਦੇ ਆ ਉਹਨਾਂ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ ਤਾਂ ਕਿ ਬੱਚਿਆਂ ਨੂੰ ਬਾਹਰ ਪੜ੍ਹਾਈ ਵਾਸਤੇ ਧੱਕੇ ਨਾ ਖਾਣੇ ਪੈਣ।
ਠੀਕ ਹੈ ਜੀ।
ਹਾਂਜੀ।
ਦਰਸ਼ਕੋ, ਇਹ ਸਨ ਸਕੂਲ ਦੇ ਮੁਖੀ ਜਿਨ੍ਹਾਂ ਨੇ ਇਸ ਵਿਦਿਆਰਥੀ ਬਾਰੇ ਦੱਸਿਆ, ਤੇ ਅਸੀਂ ਵੀ ਆਪਣੇ ਚੈਨਲ ਵੱਲੋਂ ਤੇ ਸਮੁੱਚੇ ਸਟਾਫ ਵੱਲੋਂ ਤੇ ਨਗਰ ਦੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਆਸ ਕਰਦੇ ਹਾਂ ਵੀ ਇਹ ਜਿਵੇਂ ਇੱਕ ਦਿਨ ਦਾ ਐਮ ਐਲ ਏ ਬਣਿਆ, ਆਉਣ ਵਾਲੇ ਸਮੇਂ 'ਚ ਪਰਮਾਤਮਾ ਤਰੱਕੀ ਦੇਵੇ, ਹੋ ਸਕਦਾ ਇਹ ਸੱਚੀ ਹੀ ਐਮ ਐਲ ਏ ਬਣ ਜਾਵੇ। ਤੇ ਦਰਸ਼ਕੋ, ਜੋ ਅਨੰਦਪੁਰ ਸਾਹਿਬ ਦੀ ਧਰਤੀ ਦੇ ਜੋ ਵਿਧਾਨ ਸਭਾ ਦਾ ਕੱਲ੍ਹ ਸੈਸ਼ਨ ਹੋਇਆ, ਇੱਕ ਸ਼ਲਾਘਾਯੋਗ ਕਦਮ ਆ, ਕਿਉਂਕਿ ਇਹੋ ਜਿਹੇ ਸਮਾਗਮ ਹੋਣੇ ਚਾਹੀਦੇ ਆ ਜਿਨ੍ਹਾਂ ਨੂੰ ਇਹੋ ਜਿਹੇ ਵਿਦਿਆਰਥੀਆਂ ਨੂੰ ਜਾਂ ਇਹੋ ਜਿਹੇ ਸਮੁੱਚੇ ਸਟਾਫ ਨੂੰ ਹਿੱਸਾ ਲੈਣ ਦਾ ਜਿਹੜਾ ਮੌਕਾ ਮਿਲਦਾ। ਤੇ ਮੈਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰੂੰਗਾ ਵੀ ਜਿਸ ਤਰ੍ਹਾਂ ਤੁਸੀਂ ਸਕੂਲਾਂ ਦੇ ਵਿੱਚੋਂ ਇੱਕ ਦਿਨ ਦੇ ਐਮ ਐਲ ਏ ਦੀ ਚੋਣ ਕੀਤੀ ਆ, ਕਿ ਉਹਨਾਂ ਸਕੂਲਾਂ ਲਈ ਇੱਕ ਝਾਤ ਜ਼ਰੂਰ ਮਾਰੀ ਜਾਵੇ, ਕਿਉਂਕਿ ਸਕੂਲਾਂ ਵਿੱਚ ਵੱਡੀ ਗਿਣਤੀ ਵਿੱਚ ਟੀਚਰਾਂ ਦੀਆਂ ਕਮੀਆਂ ਅਤੇ ਹੋਰ ਵੀ ਕਈ ਸਕੂਲਾਂ ਦੀਆਂ ਲੋੜਾਂ ਵਾ, ਉਹਨਾਂ ਲੋੜਾਂ ਨੂੰ ਜਲਦੀ ਪੂਰਾ ਕੀਤਾ ਜਾਵੇ ਤਾਂ ਕਿ ਜਿਹੜੇ ਬੱਚੇ ਆ ਆਪਣੇ ਸਕੂਲ ਦਾ, ਆਪਣੇ ਪਿੰਡ ਦਾ, ਪੰਜਾਬ ਦਾ, ਭਾਰਤ ਦਾ ਨਾਂ ਰੋਸ਼ਨ ਕਰ ਸਕਣ। ਹੁਣ ਆਪਾਂ ਦੇਖਦੇ ਹਾਂ ਸਰਕਾਰ ਜਿਨ੍ਹਾਂ ਸਕੂਲਾਂ 'ਚ ਬੱਚਿਆਂ ਦੀ ਚੋਣ ਕੀਤੀ, ਉਹ ਸਕੂਲਾਂ ਵੱਲ ਕਿੰਨਾ ਕੁ ਧਿਆਨ ਦਿੰਦੀ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.